ਇੱਕ ਗੀਤ ਆਇਆ ਸੀਗਾ, ਗੌਰਮੈਂਟ ਦੀ ਲਾਰੀ, ਰੋਡਵੇਜ਼ ਦੀ ਲਾਰੀ, ਤੇ ਨਾ ਕੋਈ ਬੂਹਾ ਤੇ ਨਾ ਬਾਰੀ। 1988 ਤੋਂ ਲੈ ਕੇ ਹੁਣ ਤੱਕ ਕੀ ਕੁਝ ਹੋਇਆ Punjab ਦੇ ਵਿੱਚ? ਇਸ ਵਾਰ ਚੋਣਾਂ ਦਾ ਮਾਹੌਲ ਕੀ ਹੈ, ਹਵਾ ਕਿੱਧਰ ਨੂੰ ਚੱਲੀ ਹੈ?
ਮੋਦੀ ਦਾ ਵਤੀਰਾ ਹੈ, ਉਹ Punjab ਪ੍ਰਤੀ ਠੀਕ ਨਹੀਂ ਹੈਗਾ। ਜਦ ਤੱਕ ਕਿਸਾਨ ਅੰਦੋਲਨ ਚੱਲਿਆ, ਉਹ ਤੋਂ ਬਾਅਦ ਮੋਦੀ ਦਾ ਵਤੀਰਾ ਜਿਹੜਾ ਉਹ Punjab ਪ੍ਰਤੀ ਬਦਲ ਗਿਆ। Punjab ਦੇ ਹੱਕ ਖੋਏ ਗਏ, ਭਾਖੜਾ ਡੈਮ ਦਾ ਹੱਕ ਖੋਹ ਲਿਆ, ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਜਾਂਦਾ।
ਰੋਪੜ 'ਚ ਕਾਂਗਰਸ ਦਾ ਲੱਗਦਾ ਪਿਆ ਜੀ, ਕਿਉਂਕਿ ਆਮ ਆਦਮੀ ਪਾਰਟੀ ਨੇ ਜ਼ਿਆਦਾ ਕੁਝ ਕਰਿਆ ਨਹੀਂ ਹੈਗਾ।
ਇੱਕ ਗੀਤ ਆਇਆ ਸੀਗਾ ਜਿਹਨੂੰ ਮੁਹੰਮਦ ਸਦੀਕ ਨੇ ਤੇ ਰਣਜੀਤ ਕੌਰ ਨੇ ਬਾਖੂਬੀ ਗਾਇਆ ਸੀ, ਗੌਰਮੈਂਟ ਦੀ ਲਾਰੀ, ਰੋਡਵੇਜ਼ ਦੀ ਲਾਰੀ, ਤੇ ਨਾ ਕੋਈ ਬੂਹਾ ਤੇ ਨਾ ਬਾਰੀ। ਅੱਜ ਬੱਸ ਤੇ ਚੜਾਂਗੇ, ਕੀ ਕਹਿੰਦੀ ਹੈ ਜਨਤਾ, ਕੀ ਬਦਲੇ ਹਾਲਾਤ Punjab ਦੇ 1988 ਤੋਂ ਲੈ ਕੇ ਹੁਣ ਤੱਕ, ਕੀ ਕੁਝ ਹੋਇਆ Punjab ਦੇ ਵਿੱਚ? ਬੱਸ ਦੇ ਹਾਲਾਤ ਤਾਂ ਬਦਲੇ, ਕੀ Punjab ਦੇ ਹਾਲਾਤ ਬਦਲੇ? ਰੋਡਵੇਜ਼ ਦੀ ਲਾਰੀ ਨੂੰ ਲੈ ਕੇ ਜੋ ਗੀਤ ਗਏ ਸੀਗੇ, ਉਹਨਾਂ ਦੇ ਵਿੱਚ ਕਿੰਨੇ ਕੁ ਬਦਲਾਅ ਆਏ? ਕੀ ਬਾਰੀਆਂ ਬੂਹੇ ਲੱਗੇ ਰੋਡਵੇਜ਼ ਦੀ ਲਾਰੀ ਨੂੰ, ਇਹ ਵੀ ਸਵਾਲ ਹੈ। ਪਰ ਕੀ Punjab ਦਾ ਕੋਈ ਸੁਧਾਰ ਹੋਇਆ? ਲੋਕ ਸਭਾ ਚੋਣਾਂ ਨੇ ਤੇ Punjab ਦੇ ਵਿੱਚ 13 ਸੀਟਾਂ ਨੇ ਤੇ ਜਨਤਾ ਨੇ ਤੈਅ ਕਰਨਾ, ਇਹ ਬੱਸ ਦੀ ਜਨਤਾ ਨੇ ਤੈਅ ਕਰਨਾ, ਇਹ Punjab ਦੀ ਜਨਤਾ ਨੇ ਤੈਅ ਕਰਨਾ ਕਿ ਆਖਰਕਾਰ ਹਾਲਾਤ ਕੀ ਹੋਣੇ ਆ ਹੁਣ ਤੇ ਇਸ ਵਾਰ ਚੋਣਾਂ ਦਾ ਮਾਹੌਲ ਕੀ ਹੈ, ਹਵਾ ਕਿੱਧਰ ਨੂੰ ਚੱਲੀ ਹੈ। ਕੀ ਵਾਕਿਆ ਹੀ ਇੱਕ ਵਾਰ ਫਿਰ ਤੋਂ ਭਾਜਪਾ ਸੱਤਾ ਤੇ ਕਾਬਜ ਹੋਊਗੀ? ਜੇਕਰ ਹੋਊਗੀ ਤਾਂ Punjab ਦੀ ਕੀ ਭੂਮਿਕਾ ਹੋਊਗੀ? ਕੀ ਕਾਂਗਰਸ ਰਿਵਾਈਵ ਕਰ ਪਾਊਗੀ? ਇਹ ਵੀ ਆਪਣੇ ਆਪ ਦੇ ਵਿੱਚ ਸਵਾਲ ਹੈ। ਜੋ ਹੁਣ ਇਸ ਵਕਤ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ, ਕੀ Punjab ਦੇ ਵਿੱਚ ਲੋਕ ਸਭਾ ਚੋਣਾਂ 'ਚ ਵੀ ਕੁਝ ਪ੍ਰਦਰਸ਼ਨ ਕਰੂਗੀ? ਇਹ ਵੀ ਸਵਾਲ ਹੈ। ਜਨਤਾ ਤੋਂ ਜਾਣਾਂਗੇ ਕਿਉਂਕਿ ਪ੍ਰੋਗਰਾਮ ਦਾ ਨਾਮ ਹੈ ਕੀ ਕਹਿੰਦੀ ਜਨਤਾ। ਗੱਲਬਾਤ ਕਰ ਲੈਂਦੇ ਹਾਂ। ਭਾਈ ਸਾਹਿਬ, ਕੀ ਨਾਮ ਹੈ?
ਦਰਸ਼ਨ ਸਿੰਘ ਜੀ।
ਸਰ, ਕੀ ਲੱਗਦਾ Punjab ਦੀ ਹਵਾ ਕਿੱਧਰ ਨੂੰ ਚੱਲੀ, ਕੀ ਕਹਿੰਦੀ ਹੈ ਹਵਾ Punjab ਦੀ ਜਨਤਾ, ਕੀ ਕਹਿ ਰਹੀ ਹੁਣ?
ਅਸੀਂ ਤਾਂ ਕਹਿੰਦੇ ਬੀਜੇਪੀ ਆਣੀ ਚਾਹੀਦੀ, ਮੋਦੀ ਆਉਣਾ ਚਾਹੀਦਾ।
ਅੱਛਾ, ਕਿਉਂ, ਕਾਰਨ ਕੀ ਹੈ?
ਹਾਂਜੀ, ਮੋਦੀ ਕੰਮ ਕਰ ਰਿਹਾ, ਵਧੀਆ ਕੰਮ ਕਰ ਰਿਹਾ, ਵਧੀਆ ਕੰਮ ਕਰ ਰਿਹਾ ਸੈਂਟਰ ਵਿੱਚ, ਦੇਸ਼ ਨੂੰ ਆਪਣੇ ਉੱਪਰ ਲਿਆ ਰਿਹਾ, ਅੱਗੇ ਤਰੱਕੀ ਕਰ ਰਿਹਾ। ਬਾਕੀ ਬਾਰਡਰਾਂ 'ਤੇ ਮਤਲਬ ਸੁਰੱਖਿਆ ਵਧਾਈ ਪਈ ਪੂਰੀ ਆਪਣੀ, ਠੀਕ ਹੈ, ਕਿਸੇ ਦੇਸ਼ ਤੋਂ ਡਰਦਾ ਨਹੀਂ। ਮੋਦੀ ਆਪਣਾ ਜਜ਼ਬਾ ਰੱਖਦਾ, ਦੂਸਰੇ ਦੇਸ਼ ਡਰਦੇ ਹੈ।
ਮੈਂ ਤੁਹਾਡਾ ਕੀ ਨਾਮ ਹੈ?
ਹਰਦੀਪ ਕੌਰ।
ਕੀ ਕਹਿੰਦੇ ਹੋ, ਕੀ ਜਨਤਾ ਕੀ ਚਾਹੁੰਦੀ, ਤੁਸੀਂ ਕੀ ਚਾਹੁੰਦੇ ਹੋ?
ਅਸੀਂ ਵੀ ਇਹੀ ਚਾਹੁੰਦੇ ਜੋ ਇਹਨਾਂ ਨੇ ਕਿਹਾ, ਮੋਦੀ।
ਨਹੀਂ, ਤੁਸੀਂ ਆਪਣਾ ਚਾਹੁੰਦੇ ਹੋਗੇ ਤਾਂ ਆਪਣੀ ਰੱਖਤੀ ਗੱਲ ਉਹਨਾਂ ਨੇ।
ਹਾਂਜੀ ਹਾਂਜੀ, ਮੋਦੀ ਨੂੰ ਚਾਹੁੰਦੇ ਅਸੀਂ, ਮੋਦੀ ਆਵੇ ਬਸ।
ਕੀ ਕਾਰਨ ਕੀ ਹੈ, ਮੋਦੀ ਨੂੰ ਇੰਨਾ ਪਸੰਦ ਕਿਉਂ ਕੀਤਾ ਜਾ ਰਿਹਾ ਹੈ?
ਮੋਦੀ ਬਥੇਰੇ ਕੰਮ ਕਰਦਾ।
ਅੱਛਾ,
ਹਾਂਜੀ।
ਕੁਝ ਕੰਮ ਜਿਹੜੇ ਤੁਹਾਨੂੰ ਫਾਇਦੇ ਹੋਏ ਹੋਣ ਉਸ ਕੰਮ ਤੋਂ ਮੋਦੀ ਦੇ, ਪ੍ਰਧਾਨ ਮੰਤਰੀ ਨੂੰ?
ਕਹਿੰਦੇ ਹੀ ਹੈ, ਸੜਕਾਂ ਬੜੀਆਂ ਬੜੀਆਂ ਵਧੀਆ ਸੜਕਾਂ ਹੈ, ਸਾਰਾ ਕੁਝ ਠੀਕ ਹੈ। ਕਿੰਨੇ ਕਿੰਨੇ ਬਣਾ ਤੇ ਵਧੀਆ ਨੇ, ਟੁੱਟੀਆਂ ਸੜਕਾਂ।
ਉਹ ਕਹਿੰਦੇ ਜਗ੍ਹਾ ਜਗ੍ਹਾ ਟੋਲ ਵੀ ਲੱਗ ਗਏ ਫਿਰ, ਜਗ੍ਹਾ ਜਗ੍ਹਾ ਟੋਲ ਵੀ ਲੱਗ ਗਏ।
ਹਾਂਜੀ, ਲੱਗਣੇ ਟੋਲ ਫ੍ਰੀ ਥੋੜ੍ਹੇ ਬਣਾਈ ਜਾਣੀ ਸੜਕਾਂ ਹੁਣ ਸਾਰੀਆਂ, ਵਧੀਆ ਸੜਕਾਂ ਬਣ ਰਹੀਆਂ, ਟੋਲ ਤਾਂ ਲੱਗਣਾ ਹੀ ਮਾੜਾ ਮੋਟਾ, ਉਹਨਾਂ ਨੇ ਪੈਸੇ ਘਰੋਂ ਥੋੜ੍ਹੇ ਦੇਣੇ ਆ।
ਨਹੀਂ, ਕਾਂਗਰਸ ਕਹਿੰਦੀ ਹੈ ਕਿ ਪੈਟਰੋਲ ਦੇ ਰੇਟ ਵੱਧ ਗਏ, ਹਰੇਕ ਚੀਜ਼ ਦੇ ਰੇਟ ਵੱਧ ਗਏ, ਮਹਿੰਗਾਈ ਵੱਧ ਗਈ, ਰੋਜ਼ਗਾਰ ਨਹੀਂ ਮਿਲ ਰਿਹਾ।
ਮਹਿੰਗਾਈ ਦੇ ਨਾਲ ਮਹਿੰਗਾਈ ਤਾਂ ਹੁਣ ਉਸ ਹਿਸਾਬ ਨਾਲ ਵੱਧ ਰਹੀ ਹੈ ਜਿਸ ਹਿਸਾਬ ਨਾਲ ਮਤਲਬ ਆਪਣਾ ਡਿਵੈਲਪ ਕਰ ਰਿਹਾ ਦੇਸ਼। ਕੋਈ ਜ਼ਿਆਦਾ ਮਹਿੰਗਾਈ ਨਹੀਂ ਹੈ, ਥੋੜ੍ਹੀ ਬਹੁਤੀ ਮਹਿੰਗਾਈ ਤਾਂ ਹੋਣੀ ਆ। ਠੀਕ ਹੈ।
ਭਾਈ ਸਾਹਿਬ, ਕੀ ਨਾਮ ਹੈ ਆਪਣਾ?
ਨਾਮ ਹਰਨੇਕ ਸਿੰਘ।
ਹਾਂਜੀ, ਕਿਹੜਾ ਇਲਾਕਾ ਹੈ?
ਹਰਨੇਕ ਸਿੰਘ। ਰੋਪੜ ਹੀ ਹੈ।
ਰੋਪੜ ਹੀ ਹੈ। ਕੀ ਕਹਿੰਦੀ ਰੋਪੜ ਦੀ ਜਨਤਾ ਫਿਰ?
ਮੈਂ ਤਾਂ ਵੀਰੇ ਜੋਬ ਵਾਲਾ ਬੰਦਾ, ਮੈਨੂੰ ਨਹੀਂ ਪਤਾ ਪੋਲਿਟਿਕਸ ਬਾਰੇ।
ਅੱਛਾ, ਪੋਲਿਟਿਕਸ ਬਾਰੇ ਪਤਾ ਨਹੀਂ,
ਜੋਬ ਵਾਲਾ ਬੰਦਾ, ਸਾਡੇ ਵੱਲ ਤੇ ਸਾਰੀ ਸਰਕਾਰ ਠੀਕ ਹੈ।
ਸਭ ਠੀਕ ਹੈ।
ਹਾਂ, ਹਾਂਜੀ।
ਵੋਟ ਤਾਂ ਪਾਉਂਦੇ ਹੋ?
ਵੋਟ ਫੌਜੀ ਬੰਦੇ ਦੀ ਵੋਟ ਹੈ ਹੀ ਨਹੀਂ ਵੀਰਾ।
ਸਭ ਵੋਟ ਨੂੰ ਤਾਂ ਸਾਰੇ ਪਾਉਂਦੇ, ਵੋਟ ਤਾਂ ਖੈਰ ਵੋਟ ਤਾਂ ਸਾਰੇ ਪਾਉਂਦੇ ਆ।
ਹਾਂਜੀ। ਸਾਡੇ ਵੱਲ ਤਾਂ ਮੋਦੀ ਬੇਕਾਰ ਹੈ ਜੀ।
ਅੱਛਾ,
ਹਾਂਜੀ, ਮੋਦੀ ਸਾਡੇ ਲਈ ਕੁਛ ਨਹੀਂ ਕਰ ਰਿਹਾ, ਆਰਮੀ ਕੁਛ ਨਹੀਂ ਕਰ ਰਿਹਾ ਸੈਂਟਰ ਗੌਰਮੈਂਟ ਲਈ।
ਕੁਛ ਨਹੀਂ ਕਰ ਰਹੇ ਮੋਦੀ। ਤੇ ਫਿਰ ਇਹ ਦੋ ਵਾਰੀ ਸੱਤਾ 'ਚ ਆ ਕੇ ਹਜੇ ਵੀ ਇੰਨਾ ਮਾਹੌਲ ਬਣਿਆ ਕਿ ਤੀਜੀ ਵਾਰ ਮੋਦੀ ਸਰਕਾਰ ਬਣ ਜੂਗੀ?
ਇਸ ਵਾਰ ਨਹੀਂ ਬਣਦੀ, ਨਹੀਂ ਬਣਦੀ ਇਸ ਵਾਰ, ਇਸ ਵਾਰ ਗਰੰਟੀ ਹੈ, ਨਹੀਂ ਬਣਦੀ ਇਸ ਵਾਰ।
ਨਹੀਂ ਬਣਦੀ। ਕੀ ਲੱਗਦਾ ਕਿ ਰਾਹੁਲ ਗਾਂਧੀ ਜਾਂ ਕਾਂਗਰਸ ਜਾਂ ਇੰਡੀਆ ਗੱਠਜੋੜ ਆ, ਉਸ ਨੂੰ ਕੋਈ ਫਾਇਦਾ ਹੋਣ ਵਾਲਾ ਇਸ ਵਾਰ?
ਹਾਂਜੀ, ਪੱਕਾ ਹੋਊਗਾ, ਮੋਦੀ ਨਹੀਂ ਬਣਦਾ ਇਸ ਵਾਰ।
ਗਰਾਊਂਡ ਤੇ ਤੁਸੀਂ ਲੋਕਾਂ ਨੂੰ ਮਿਲਦੇ ਹੋ, ਕੀ ਮੁੱਦੇ ਕੀ ਹੁੰਦੇ ਗਰਾਊਂਡ ਤੇ?
ਮੁੱਦੇ ਇਹ ਕਹਿੰਦੇ ਮੋਦੀ ਨੇ ਤਾਂ ਬਹੁਤ ਯਾਨੀ ਕਿ ਮਹਿੰਗਾਈ ਬਹੁਤ ਵਧਾਤੀ, ਖਾਣ ਪੀਣ ਦੇ ਸਮਾਨ ਵਧਾਤੇ। ਇਹ ਯੂਪੀ ਏਰੀਆ ਨੂੰ ਜ਼ਿਆਦਾ ਸਪੋਰਟ ਕਰ ਰਹੇ ਆ, ਯੂਪੀ ਏਰੀਆ ਨੂੰ ਜ਼ਿਆਦਾ ਸਪੋਰਟ ਕਰ ਰਹੇ ਆ।
ਹੈਂ? ਹਾਂ, ਮਹਿੰਗਾਈ ਹੈਗਾ ਮੁੱਦਾ ਇਸ।
ਹਾਂਜੀ ਹਾਂਜੀ, ਠੀਕ ਹੈ।
ਰਾਮ ਲੱਗਦਾ ਕਿ ਪੰਜਾਬ ਦੇ ਵਿੱਚ ਰਾਮ ਮੰਦਿਰ ਦਾ ਮੁੱਦਾ ਚੱਲਣ ਵਾਲਾ ਹੈ?
ਮੈਂ ਅੱਧੇ ਲੋਕਾਂ ਨੂੰ ਸਾਡੇ ਵੱਲ ਪਤਾ ਨਹੀਂ ਰਾਮ ਮੰਦਿਰ ਹੈ ਕੀ ਚੀਜ਼ ਹੈ, ਜੋ ਬਾਹਰ ਘੁੰਮਣ ਫਿਰਨ ਵਾਲੇ ਉਹਨਾਂ ਨੂੰ ਜ਼ਿਆਦਾ ਪਤਾ ਹੈ। ਹਾਂਜੀ, thank you.
ਤਾਂ ਹਰੇਕ ਕਿਸੇ ਦੀ ਆਪਣੀ ਆਪਣੀ ਰਾਏ ਹੈ। ਮਤਲਬ ਕੀ ਨਾਮ ਹੈ ਤੁਹਾਡਾ?
ਹਰਦੀਪ ਕੌਰ ਹੈ ਜੀ।
ਕਿੱਥੋਂ?
ਅਸੀਂ ਮੋਰਿੰਡੇ ਤੋਂ।
ਅੱਛਾ, ਮੋਰਿੰਡੇ ਤੋਂ। ਕੀ ਕਹਿੰਦੇ ਮੋਰਿੰਡੇ ਵਾਲੇ ਫਿਰ, ਕਿੱਧਰ ਨੂੰ ਚੱਲੀ ਹਵਾ ਇਸ ਵਾਰ?
ਇਹ ਆਮ ਆਦਮੀ ਪਾਰਟੀ ਹੈ।
ਆਮ ਆਦਮੀ ਪਾਰਟੀ ਹੈ। ਕੌਣ ਹੈ ਉਮੀਦਵਾਰ ਤੁਹਾਡਾ? ਮਾਲਵਿੰਦਰ ਕੰਗ।
ਹਾਂਜੀ।
ਅੱਛਾ, ਪੱਕੇ ਸਪੋਰਟਰ ਹੋ।
ਹਾਂਜੀ।
ਕੁਝ ਮਿਲਿਆ ਆਮ ਆਦਮੀ ਪਾਰਟੀ ਨੇ, ਕੁਝ ਕੀਤਾ?
ਬਥੇਰਾ ਕੁਝ ਕੀਤਾ ਹੈ ਜੀ।
ਕੀ ਕੁਝ ਕੀਤਾ, ਕੀ ਮਿਲਿਆ?
ਸਾਰੇ ਦੇਸ਼ ਦੀ ਭਲਾਈ ਹੋ ਰਹੀ ਹੈ Punjab ਵਿੱਚ, ਸਸਤਾ ਹੀ ਕਰ ਰਹੇ ਹੈ ਜੀ ਉਹ।
ਹਾਂਜੀ, ਅੱਛਾ, ਸਸਤੇ ਕਰਦੇ। ਭਾਈ ਸਾਹਿਬ, ਕੀ ਨਾਮ ਕੀ ਤੁਹਾਡਾ? ਭਾਈ, ਕੀ ਨਾਮ ਹੈ?
ਜਸਵੀਰ ਸਿੰਘ ਜੀ।
ਹਾਂਜੀ, ਜਸਵੀਰ ਸਿੰਘ ਜੀ।
ਜਸਵੀਰ ਸਿੰਘ ਜੀ, ਰੋਪੜ ਤੋਂ ਜੀ।
ਕਿੱਥੋਂ? ਰੋਪੜ ਤੋਂ। ਕੀ ਕਹਿੰਦੀ ਰੋਪੜ ਦੀ ਜਨਤਾ ਫਿਰ?
ਹਾਂਜੀ, ਰੋਪੜ ਦੀ ਜਨਤਾ ਬਦਲਾਅ ਚਾਹੁੰਦੀ ਹੈ ਜੀ ਸੈਂਟਰ 'ਚ।
ਸੈਂਟਰ 'ਚ ਬਦਲਾਵ ਚਾਹੁੰਦੀ ਹੈ। ਕਿਉਂ, ਕੀ ਕਾਰਨ ਹੈ ਕਿ ਬਦਲਾਵ ਚਾਹੀਦਾ ਹੁਣ?
ਜਿਹੜਾ ਮੋਦੀ ਦਾ ਵਤੀਰਾ ਹੈ ਉਹ Punjab ਪ੍ਰਤੀ ਠੀਕ ਨਹੀਂ ਹੈਗਾ। ਹਾਂਜੀ, ਜਦ ਤੱਕ ਕਿਸਾਨ ਅੰਦੋਲਨ ਚੱਲਿਆ ਉਹ ਤੋਂ ਬਾਅਦ ਮੋਦੀ ਦਾ ਵਤੀਰਾ ਜਿਹੜਾ ਉਹ Punjab ਪ੍ਰਤੀ ਬਦਲ ਗਿਆ। ਠੀਕ ਹੈ ਜੀ, Punjab ਦੇ ਹੱਕ ਖੋਹੇ ਗਏ, ਭਾਖੜਾ ਡੈਮ ਦਾ ਹੱਕ ਖੋਹ ਲਿਆ, ਹੋਰ ਕਿੰਨੇ ਹੱਕ ਖੋਹ ਲਏ। ਠੀਕ ਹੈ ਜੀ, ਜਿਹੜੀ ਜਨਤਾ ਹੈ, ਜਿੰਨਾ ਸਭ ਤੋਂ ਵੱਧ ਲੋਕਤੰਤਰ ਦਾ ਘਾਣ ਜੇ ਹੋਇਆ ਤਾਂ ਮੋਦੀ ਦੇ ਰਾਜ 'ਚ ਹੋਇਆ, ਕਿਉਂਕਿ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਜਾਂਦਾ ਆਪਣੀਆਂ ਮੰਗਾਂ ਵਾਸਤੇ ਪ੍ਰਦਰਸ਼ਨ ਕਰਕੇ। ਜੇ ਕੋਈ ਸੱਤਾ ਧਿਰ ਵਾਲਾ ਪ੍ਰਦਰਸ਼ਨ ਕਰਦਾ, ਉਹ ਕਹਿੰਦੇ ਲੋਕਤੰਤਰ ਦਾ ਉਹ ਆ ਹੱਕ ਆ। ਜੇ ਕੋਈ ਹੋਰ ਲੋਕਤੰਤਰ ਦਾ ਉਹ ਕਰਦਾ, ਆਪਣੇ ਹੱਕਾਂ ਵਾਸਤੇ, ਜਮਹੂਰੀ ਹੱਕ ਵਾਸਤੇ ਲੜਦਾ, ਉਹਨੂੰ ਕਹਿੰਦੇ ਲੋਕਤੰਤਰ ਦਾ ਘਾਣ ਆ। ਸਭ ਤੋਂ ਵੱਡਾ ਘਾਣ ਜੇ ਹੋਇਆ ਤਾਂ ਮੋਦੀ ਦੇ ਰਾਜ 'ਚ ਹੋਇਆ ਲੋਕਤੰਤਰ ਦਾ।
ਪਰ ਜਦੋਂ ਭਾਜਪਾ ਪ੍ਰਚਾਰ ਕਰਦੀ ਹੈ ਕਿ ਸਭ ਤੋਂ ਵੱਧ ਵਿਕਾਸ ਹੀ ਮੋਦੀ ਦੀ ਸਰਕਾਰ 'ਚ ਹੋਇਆ 70 ਸਾਲਾਂ ਦੇ ਵਿੱਚ, ਤਾਂ
ਵਿਕਾਸ ਕੋਈ ਵਿਕਾਸ ਨਹੀਂ ਹੋਇਆ। ਪਿੰਡਾਂ ਗਰਾਊਂਡ ਲੈਵਲ ਤੇ ਜਾ ਕੇ ਦੇਖੋ, ਕੋਈ ਵਿਕਾਸ ਨਹੀਂ ਪਿੰਡਾਂ ਦੇ ਵਿੱਚ। ਠੀਕ ਹੈ ਜੀ। Punjab ਪ੍ਰਤੀ ਦਾ ਵਤੀਰਾ ਬਹੁਤ ਗਲਤ ਆ ਮੋਦੀ ਸਰਕਾਰ ਦਾ। Punjab ਦੇ ਕਿਸਾਨਾਂ ਨੂੰ ਰੋਕਿਆ, ਹੁਣ ਲਾਈਨਾਂ ਤੇ ਬੈਠੇ ਧੁੱਪਾਂ ਦੇ ਵਿੱਚ, ਕੋਈ ਬਹਿ ਕੇ ਦੇਖੇ, ਉਹ ਵੀ ਆਪਣੇ ਹੱਕਾਂ ਵਾਸਤੇ ਬੈਠੇ ਆ। ਇਹ ਧੁੱਪ ਦੇ ਵਿੱਚ ਤੁਰਨਾ, 10 ਕਦਮ ਤੁਰਨਾ ਔਖਾ ਹੈ, ਉਸ ਪੂਰਾ ਪੂਰਾ ਦਿਨ ਬੈਠੇ ਆ ਲਾਈਨਾਂ ਤੇ। ਕਿਉਂ ਨਹੀਂ ਉਹਨਾਂ ਨੂੰ ਹੱਕ ਦਿੱਤੇ ਜਾਂਦੇ ਆਪਣੇ?
ਪਰ ਭਾਜਪਾ ਦੇ ਲੀਡਰ ਕਹਿੰਦੇ ਕਿ ਕਿਸਾਨ ਤਾਂ ਸਾਡੇ ਨਾਲ ਹੈਗੇ, ਤਾਂ ਸਿਰਫ ਜਥੇਬੰਦੀਆਂ।
ਕੋਈ ਕਿਸਾਨ ਨਾਲ ਨਹੀਂ ਹੈਗਾ ਜੀ। ਪਿੰਡਾਂ 'ਚ ਵੜ ਕੇ ਦੇਖਣ, ਭਾਜਪਾ ਦੇ ਉਮੀਦਵਾਰ ਵੜਨ ਦਿੰਦਾ ਕੋਈ?
ਫਿਰ ਕਹਿੰਦੇ ਇਸ ਵਾਰ Punjab 'ਚ ਕਿੰਦਾ ਮਾਹੌਲ ਬਣੂਗਾ?
ਮਾਹੌਲ ਤਾਂ ਰਲਮਾ ਮਿਲਮਾ ਹੀ ਰਹਿਣਾ ਜੀ। ਠੀਕ ਹੈ ਜੀ, ਪਰ ਭਾਜਪਾ ਨੂੰ ਬਹੁਤ ਘੱਟ ਹੋਊਗਾ, ਇੱਕ ਅੱਧੀ ਸੀਟ ਕੋਈ ਮਿਲ ਗਈ ਤਾਂ ਮਿਲ ਗਈ, ਨਹੀਂ ਤਾਂ ਨਹੀਂ।
ਠੀਕ ਹੈ, ਇੱਕ ਅੱਧੀ ਸੀਟ ਮਿਲ ਗਈ ਤਾਂ ਮਿਲ ਗਈ, ਨਹੀਂ ਤਾਂ ਨਹੀਂ ਮਿਲਣੀ।
ਹਾਂਜੀ, ਹਾਂ,
ਕੀ ਨਾਮ ਹੈ ਤੁਹਾਡਾ?
ਨਹੀਂ ਬਣੀ।
ਹੈਂ?
ਠੀਕ ਹੈ।
ਮਾਤਾ, ਕੀ ਨਾਮ ਹੈ ਜੀ?
ਕੁਛ ਨਹੀਂ, ਕੁਛ ਨਹੀਂ।
ਹਾਂ, ਬੋਲਣਾ ਨੀਗਾ?
ਨਾ, ਮੈਂ ਦੱਬ ਦਿੱਤੀ।
ਕੀ ਨਾਮ ਹੈ ਤੁਹਾਡਾ?
ਕਮਲਜੀਤ ਕੌਰ।
ਕਿੱਥੋਂ ਹੈ ਜੀ?
ਰੋਪੜ ਤੋਂ।
ਰੋਪੜ ਤੋਂ। ਕੀ ਕਹਿੰਦੀ ਰੋਪੜ ਦੀ ਜਨਤਾ?
ਰੋਪੜ ਦੇ ਕਹਿੰਦੇ ਆ ਵੀ ਬਦਲਾਅ ਆਉਣਾ ਚਾਹੀਦਾ ਹੈ ਸਾਰੀ ਜਨਤਾ ਵਾਸਤੇ।
ਹੈਂ?
ਬੱਚੇ ਸਾਡੇ ਬੇਰੁਜ਼ਗਾਰ ਬੈਠੇ ਨੇ, ਪੜ੍ਹਾਈਆਂ ਕਰਕੇ, ਡਿਗਰੀਆਂ ਕਰਕੇ, ਕੋਈ ਨੌਕਰੀ ਨਹੀਂ ਮਿਲ ਰਹੀ, ਕੋਈ ਖਰਚਾ ਨਹੀਂ ਬੱਚਿਆਂ ਨੂੰ ਮਿਲ ਰਿਹਾ। ਅਸੀਂ ਔਖੇ ਬੈਠੇ ਹਾਂ, ਪੜ੍ਹਾਈਆਂ ਦੇ ਉੱਤੇ ਪੈਸਾ ਲਾ ਲਾ ਕੇ ਪਰੇਸ਼ਾਨ ਹੋ ਗਏ। ਠੀਕ ਆ ਜੀ, ਹੋਰ ਇਸ ਤੋਂ ਵੱਧ ਕੀ ਪਰੇਸ਼ਾਨੀਆਂ ਦੇਖਣੀਆਂ? ਸਾਨੂੰ ਸਰਕਾਰ ਜਮਾਂ ਪਸੰਦ ਨਹੀਂ ਆਈ।
ਕੋਈ ਸਰਕਾਰ ਪਸੰਦ ਨਹੀਂ ਆਈ?
ਆ ਨਹੀਂ ਆਈ ਪਸੰਦ ਬਿਲਕੁਲ।
ਆਮ ਆਦਮੀ ਪਾਰਟੀ ਸਰਕਾਰ ਨਹੀਂ?
ਨਾ, ਬਿਲਕੁਲ ਨਹੀਂ ਆਈ।
ਅੱਛਾ, ਕਿਹੜੀ ਸਰਕਾਰ ਨੇ ਲੱਗਦਾ ਜਾਂ ਕਿਹੜੀ ਪਾਰਟੀ ਨੇ ਲੱਗਦਾ ਕਿ ਕੁਝ ਹੁਣ ਤੱਕ ਕੰਮ ਕੀਤਾ ਤੁਹਾਡੇ ਇਲਾਕੇ 'ਚ?
ਸਾਡੇ ਇਲਾਕਿਆਂ ਦੇ ਵਿੱਚ ਪਹਿਲਾਂ ਪਹਿਲਾਂ ਬਾਦਲ ਨੇ ਕੀਤਾ ਜੋ ਕੁਛ ਕੀਤਾ, ਉਸ ਤੋਂ ਬਾਅਦ ਨਹੀਂ ਕੀਤਾ ਕੁਛ।
ਅੱਛਾ, ਹੁਣ ਤਾਂ ਦੇਸ਼ ਦੀ ਚੋਣ ਹੋਣੀ ਹੈ, ਪ੍ਰਧਾਨ ਮੰਤਰੀ ਦੀ ਚੋਣ ਹੋਣੀ ਹੈ, ਕਿਹੜੀ ਪਾਰਟੀ ਲੱਗਦਾ ਕਿ ਸਹੀ ਰਹੂਗੀ ਦੇਸ਼ ਦੀ ਸੱਤਾ ਵਾਸਤੇ?
ਹੁਣ ਸਾਨੂੰ ਕਿਆ ਪਤਾ ਵੀਰ, ਕਿਆ ਪਤਾ ਹੁਣ ਇਸ ਤਰ੍ਹਾਂ ਜੇ ਕੁਛ ਕਰਨਗੇ ਅੱਗੇ ਤਾਂ ਹੀ ਚੰਗਾ ਲੱਗੂਗਾ, ਇਸ ਤਰ੍ਹਾਂ ਤਾਂ ਕਹਿ ਨਹੀਂ ਸਕਦੇ ਕੁਛ।
ਮਤਲਬ ਤੁਹਾਨੂੰ ਤੁਸੀਂ ਬਦਲਾਵ ਚਾਹੁੰਦੇ ਹੋ ਕੁਝ?
ਹਾਂ, ਅਸੀਂ ਇੱਦਾਂ ਨਹੀਂ ਕਹਿ ਸਕਦੇ ਕੁਛ। ਠੀਕ ਆ ਜੀ।
ਬਈ ਕੀ ਹਿਸਾਬ, ਕੀ ਨਾਮ ਹੈ ਵੀਰੇ? ਸ਼ਰਮਾਈ ਜਾਂਦੇ ਤੁਸੀਂ ਤਾਂ ਯਾਰ। ਚਲ ਪਿੱਛੇ ਗੱਲ ਕਰ ਲੈਂਦੇ ਆ। ਆ ਕੁੜੀਆਂ ਬੈਠੀਆਂ ਤਿੰਨ ਚਾਰ। ਕੀ ਨਾਮ ਹੈ ਜੀ?
ਸ਼ਿਪਰਾ।
ਕੀ ਕਰਦੇ ਹੋ?
College study.
ਤੁਹਾਨੂੰ ਤਾਂ ਬਹੁਤ ਜਾਣਕਾਰੀ। ਕਿੰਨੀ ਉਮਰ ਹੋ ਗਈ ਤੁਹਾਡੀ?
18।
ਵੋਟ ਪਾਉਣੀ ਇਸ ਵਾਰ ਤਾਂ ਫਿਰ?
ਦੇਖਦੇ ਹਾਂ।
ਪਹਿਲੀ ਵੋਟ ਹੈ ਹਨਾ?
ਮੋਦੀ ਨੂੰ।
ਅੱਛਾ, ਮੋਦੀ ਨੂੰ ਪਾਉਣੀ ਵੋਟ। ਚਲੋ ਵੋਟ ਤਾਂ ਪਾਉਣੀ, ਜਿਹਨੂੰ ਮਰਜ਼ੀ ਪਾਉਣੀ, ਉਹ ਤੁਹਾਡਾ ਅਧਿਕਾਰ ਹੈ। ਕੀ ਮੁੱਦੇ ਕੀ ਹੈਗੇ ਤੁਹਾਡੇ? ਮੁੱਦੇ ਕੀ ਹੈ?
ਵੋਟ ਪਾਉਂਗੇ ਕਿਉਂਕਿ ਬਹੁਤ ਜਾਣਨਾ ਜ਼ਰੂਰੀ, ਪਹਿਲੀ ਵਾਰ ਵੋਟ ਪਾਉਣੀ ਹੈ। ਕਿਹੜਾ ਉਮੀਦਵਾਰ ਹੈ ਸਾਡੇ ਇਲਾਕੇ 'ਚ, ਕੀ ਉਹਨੇ ਕੰਮ ਕਰਾਇਆ, ਕੀ ਦੇਖੋਗੇ ਕੀ?
ਬਸ ਮੋਦੀ ਨੂੰ ਵੋਟ ਪਾਉਣੀ ਹੈ।
ਮੋਦੀ ਨੂੰ ਵੋਟ ਪਾਉਣੀ। ਤੁਹਾਡਾ ਕੀ ਨਾਮ ਹੈ ਜੀ? ਚਲੋ ਠੀਕ ਹੈ। ਕੀ ਨਾਮ ਭਾਜੀ?
ਪ੍ਰਿਤਪਾਲ ਸਿੰਘ ਜੀ।
ਪ੍ਰਿਤਪਾਲ ਜੀ, ਕਿਹੜਾ ਇਲਾਕਾ ਹੈ?
ਆਪਣਾ ਰੋਪੜ ਹੈ ਜੀ।
ਰੋਪੜ ਹੀ ਸਰ, ਰੋਪੜ ਦੀ ਲੱਗਦੇ ਹੋ ਨਾ?
ਹਾਂਜੀ।
ਕੀ ਮਾਹੌਲ ਹੈ ਰੋਪੜ ਦੇ ਵਿੱਚ?
ਰੋਪੜ ਦਾ ਮਾਹੌਲ ਤਾਂ ਜੀ ਕਾਂਗਰਸ ਦੇ ਚਾਂਸ ਬਣਦੇ ਇਸ ਵਾਰ ਜ਼ਿਆਦਾ।
ਹਜੇ ਤਾਂ ਕਾਂਗਰਸ ਨੇ ਮੇਰੇ ਹਿਸਾਬ ਨਾਲ ਆਪਣਾ ਉਮੀਦਵਾਰ ਹੀ ਨਹੀਂ ਉਤਾਰਿਆ ਮੈਦਾਨ 'ਚ।
ਉਤਾਰਿਆ ਤਾਂ ਹੈ ਨਹੀਂ ਆ, ਪਰ ਚਾਂਸ ਹੈਗੇ ਉਹਨਾਂ ਦੇ।
ਚਾਂਸ ਹੈਗੇ, ਕਾਰਨ ਕੀ ਕਾਂਗਰਸ ਦੇ ਜਿਹੜੇ ਚਾਂਸ ਬਣ ਰਹੇ ਆ?
ਕਿਉਂਕਿ ਬੀਜੇਪੀ ਨੂੰ ਟੱਕਰ ਤਾਂ ਉਹੀ ਦੇ ਸਕਦੇ ਆ ਜੀ, ਹੋਰ ਕੋਈ ਪਾਰਟੀ ਹੈ ਨਹੀਂ ਜਿਹੜੀ ਟੱਕਰ ਦੇ ਸਕੇ। ਕਿਉਂਕਿ ਆਮ ਆਦਮੀ ਵੀ ਅਸੀਂ ਦੇਖ ਲਈ, ਉਹ ਟੱਕਰ ਨਹੀਂ ਦੇ ਸਕੀ, ਉਹ ਦਬਾ ਕੇ ਰੱਖਦੇ ਜੀ। ਜਦੀ ਉਹ ਆਏ ਉਹਨਾਂ ਦੀ ਚੱਲ ਪੇਸ਼ ਨਹੀਂ ਚੱਲ ਰਹੀ।
ਅੱਛਾ, ਪੇਸ਼ ਨਹੀਂ ਚੱਲ ਰਹੀ।
ਤਾਂ ਫਿਰ ਉਹ ਜਿਹੜੀ ਤਕੜੀ ਪਾਰਟੀ ਹੋਊਗੀ ਤਾਂ ਫਿਰ ਉਹੀ ਦੂਸਰੀ ਪਾਰਟੀ ਨੂੰ ਟੱਕਰ ਦੇ ਸਕਦੀ ਆ। ਹੁਣ ਮੋਦੀ ਦੀ ਪਾਰਟੀ ਆ, ਉਹ ਸਰਮਾਏਦਾਰਾਂ ਬਾਰੇ ਉਹ ਸੋਚ ਰਹੀ ਆ, ਮਾਤੜ ਬੰਦੇ ਦਾ ਕੋਈ ਨਹੀਂ ਸੋਚਦੀ। ਆ ਮੇਰਾ ਐਕਸੀਡੈਂਟ ਹੋਇਆ ਤਾ ਫੈਕਟਰੀ ਮਾ, ਸਰਕਾਰੀ ਵਾਲਿਆਂ ਨੇ ਮੈਨੂੰ ਕਿਸੇ ਨੇ ਨਹੀਂ ਪੁੱਛਿਆ।
ਨਹੀਂ, ਉਹ ਤਾਂ ਪ੍ਰਧਾਨ ਮੰਤਰੀ ਮੋਦੀ ਤਾਂ ਕਹਿੰਦੇ 5 ਲੱਖ ਤੱਕ ਦਾ ਇੰਸ਼ੋਰੈਂਸ ਹੈਗਾ, ਕਾਰਡ ਬਣੇ ਹੋਏ।
ਆ ਬਿੱਲ ਮੇਰੇ ਕੋਲ ਪਏ ਆ, ਹੁਣ ਤੱਕ ਮੇਰਾ 40,000 ਰੁਪਇਆ ਲੱਗ ਗਿਆ। 17 ਤਰੀਕ ਨੂੰ ਮੇਰਾ ਐਕਸੀਡੈਂਟ ਹੋਇਆ ਤਾ, ਕਿਸੇ ਨੇ ਮੇਰੀ ਕੋਈ ਖਬਰ ਨਹੀਂ ਲਈ, ਸਾਰ ਨਹੀਂ ਲਈ, ਕੰਪਨੀ ਵਾਲਿਆਂ ਨੇ ਵੀ ਨਹੀਂ ਲਈ। ਮੈਂ ਆਪਣਾ ਪ੍ਰਾਈਵੇਟ ਇਲਾਜ ਕਰਾ ਰਿਹਾ।
ਅੱਛਾ, ਕਿਹੜੀ ਕੰਪਨੀ 'ਚ ਕੰਮ ਕਰਦੇ ਹੋ?
ਪ੍ਰਾਈਵੇਟ ਕੰਪਨੀ ਆ ਜੀ।
ਅੱਛਾ, ਕਿਸੇ ਨੇ ਸਾਰ ਨਹੀਂ ਲਈ, ਕੋਈ ਇੰਸ਼ੋਰੈਂਸ ਨਹੀਂ, ਕੋਈ ਕੁਛ ਨਹੀਂ।
ਕੁਛ ਨਹੀਂ। ਹੁਣ ਮੈਂ ਆਪਣੇ ਪੱਲੇ ਤੇ ਲਾ ਰਿਹਾ, ਆਪਣੀਆਂ ਦਿਹਾੜੀਆਂ ਜਿਹੜੀਆਂ ਉਹ ਮਿਲੀਆਂ ਉਹ ਤਾਂ ਮਿਲੀਆਂ ਨਹੀਂ ਹੈਗੀਆਂ। ਮੈਂ ਆਪਣੇ ਪੱਲੇ ਤੇ ਜਿਹੜਾ ਹੈਗਾ ਤਾਂ ਮਾੜਾ ਮੋਟਾ ਉਹ ਆਪਣਾ ਖਰਚਾ ਕਰ ਰਹੇ ਆ।
ਇਹ ਵੀ ਇੱਕ ਆਪਣੇ ਆਪ ਦੇ ਵਿੱਚ ਮੁੱਦਾ ਕਿ ਜਿਹੜੇ ਪ੍ਰਾਈਵੇਟ EMPLOYE ਆ ਉਹਨਾਂ ਨੂੰ ਇੰਸ਼ੋਰੈਂਸ ਸਾਰੀ ਸਾਰੀ ਚੀਜ਼ਾਂ ਹੋਣੀਆਂ ਚਾਹੀਦੀਆਂ।
ਹੋਣੀਆਂ ਚਾਹੀਦੀਆਂ, ਪਰ ਕੋਈ ਪੁੱਛ ਕੇ ਰਾਜੀ ਨਹੀਂ ਜੀ।
ਤੇ ਕਾਂਗਰਸ ਤੋਂ ਆਸ ਹੈਗੀ ਤੁਹਾਨੂੰ?
ਕਾਂਗਰਸ ਤੋਂ ਆਸ ਹੈਗੀ ਹੈ ਜੀ, ਕਿਉਂਕਿ ਸਾਡਾ ਇੱਕ MC ਹੈ ਜੀ। ਮੈਂ ਕਦੀ ਕਾਂਗਰਸ ਨੂੰ ਵੈਸੇ ਵੋਟ ਪਾਈ ਤਾਂ ਹੈ ਨਹੀਂ, ਤੁਹਾਨੂੰ ਸਹੀ ਗੱਲ ਦੱਸੀ ਹੈ, ਪਰ ਇਸ ਉਹਨੂੰ ਮੈਂ ਇੱਕ ਕੰਮ ਕਿਹਾ ਤਾਂ ਉਹਨੇ ਜਦੋਂ ਆਪਣਾ ਕੰਮ ਕਰਵਾਤਾ ਜੀ। ਕਹਿੰਦਾ ਅੱਗੇ ਆਪਣੇ ਹੈਗੇ ਆ ਬੰਦੇ ਤਾਂ ਤੂੰ ਡਰਨਾ ਯਾਰ, ਤੇਰਾ ਆਪਾਂ ਕੰਮ ਕਰਵਾਵਾਂਗੇ। ਉਹਨੇ ਕਰਵਾਇਆ ਜੀ।
ਠੀਕ ਹੈ। ਮਤਲਬ ਇਲਾਕੇ 'ਚ ਕਿਹੋ ਜਿਹੀ ਹਵਾ ਚੱਲੀ ਹੈ? ਇਲਾਕੇ 'ਚ ਹੈ ਕਾਂਗਰਸ ਦਾ ਮਾਹੌਲ?
ਹਾਂ, ਕਾਂਗਰਸ ਦਾ ਹੈਗਾ ਜੀ ਇਸ ਵਾਰ।
ਇਲਾਕੇ 'ਚ ਹੈ।
ਆਪਣੇ ਲਾਗ ਪਾਸ ਨਾ ਜੀ ਕੋਟਲਾ ਨਿਹੰਗ ਪੈਂਦਾ ਜੀ ਪਿੰਡ, ਉਹ ਬਹੁਤ ਬੜਾ ਮਤਲਬ ਉਹ ਆ ਜੀ। ਪਹਿਲਾਂ ਚੰਨੀ ਸਾਹਿਬ ਆਉਂਦੇ ਹੁੰਦੇ ਤੇ ਉੱਥੇ, ਹੁਣ ਤਾਂ ਜਲੰਧਰ ਚਲੇ ਗਏ ਉਹ, ਤਾਂ ਕਰਕੇ ਉਹਨਾਂ ਦਾ ਪੂਰਾ ਪ੍ਰਭਾਵ ਹੈਗਾ।
ਚੰਨੀ ਤਾਂ ਉੱਧਰ ਚਲੇ ਗਏ, ਹੁਣ ਜਲੰਧਰ ਚਲੇ ਗਏ ਫਿਰ। ਹਾਂ, ਤੇ ਫਿਰ ਹੁਣ ਇੱਥੇ ਕੌਣ ਹੋਊਗਾ?
ਇੱਥੇ ਹੁਣ ਦੇਖੋ, ਉਹਦਾ ਮਨੀਸ਼ ਤਿਵਾਰੀ ਦਾ ਨਾਮ ਪਹਿਲਾਂ ਕਹਿੰਦੇ ਤੇ, ਪਰ ਉਹ ਸ਼ਕਲ ਨਹੀਂ ਦਿਖਾਉਂਦਾ ਜੀ, ਉਹਨੇ ਮੁੜ ਕੇ ਸ਼ਕਲ ਹੀ ਨਹੀਂ ਦਿਖਾਈ।
ਚੰਡੀਗੜ੍ਹ ਚਲੇ ਗਏ। ਇਸ ਵਾਰ ਤਾਂ ਚੰਡੀਗੜ੍ਹ ਤੋਂ ਚੋਣ ਲੜ ਰਹੇ ਆ।
ਨਾ, ਚੰਡੀਗੜ੍ਹ ਤੋਂ ਲੜ ਰਹੇ, ਪਹਿਲਾਂ ਉਹ ਰੋਪੜ ਤੋਂ ਲੜੇ ਤੇ ਅਨੰਦਪੁਰ ਸਾਹਿਬ ਤੇ ਹਾਂ, ਤਾਂ ਮੁੜ ਕੇ ਉਹਨੇ ਸ਼ਕਲ ਨਹੀਂ ਦਿਖਾਈ।
ਜਿੱਤੇ ਸੀਗੇ ਕਾਂਗਰਸ ਤੋਂ।
ਹੁਣ ਤੁਹਾਨੂੰ ਕੋਈ ਹੋਰ ਚਾਹੀਦਾ ਇੱਥੇ?
ਹਾਂ, ਪਰ ਆਪਾਂ ਇਸ ਵਾਰ ਮਨ ਬਣਾ ਲਿਆ ਵੀ ਕਾਂਗਰਸ ਨੂੰ ਹੀ ਵੋਟ ਪਾਣੀ ਆ।
ਵੋਟ ਪਾਉਣ ਦਾ।
ਬੀਜੇਪੀ ਦਾ ਇੱਕ ਜੁਮਲਾ ਵਾਲੀ ਸਰਕਾਰ ਆ।
ਠੀਕ ਹੈ, ਠੀਕ ਹੈ, ਬੀਜੇਪੀ ਜੁਮਲੇ ਵਾਲੀ ਸਰਕਾਰ ਹੈ।
ਹਾਂਜੀ।
ਕੀ ਨਾਮ ਹੈ ਬਈ? ਹੈਂ, ਵੋਟ ਬਣੀ ਹੈ?
ਕੁਲਦੀਪ ਸਿੰਘ। ਹਾਂਜੀ।
ਕਿੱਥੇ ਬਣੀ ਹੈ?
ਯੂਪੀ 'ਚ।
ਯੂਪੀ 'ਚ ਹੈ। ਯੂਪੀ 'ਚ ਕੀ ਕਹਿੰਦੇ ਆ?
ਜੋ ਮੋਦੀ ਆਊਗਾ।
ਮੋਦੀ ਆਊਗਾ? ਕਿਉਂ?
ਕੀ ਗੱਲ ਹੈ?
ਕਿਉਂ ਨਹੀਂ ਆਊਗਾ?
ਆਊਗਾ ਜੀ।
ਕਿਉਂ ਆਊਗਾ ਤਾਂ ਠੀਕ, ਕਿਉਂ ਆਊਗਾ?
ਉਹ ਕੰਮ ਕਰਦਾ ਪਿਆ ਸਰ।
ਕੀ ਕੰਮ ਕੀਤੇ ਆ?
ਸਾਰੇ ਕੰਮ ਕੀਤੇ ਆ ਉਹਨੇ।
ਗਿਣਾਓ ਨਾ ਮੈਨੂੰ ਕੀ ਕੰਮ ਕੀਤੇ, ਮੈਂ ਉਹੀ ਤਾਂ ਪੁੱਛ ਰਿਹਾ, ਕੰਮ ਕੀ ਕੀਤੇ ਆ?
ਸਾਰਾ ਕੁਝ ਕੀਤਾ ਉਹਨੇ। ਇਹਦਾ ਆਪਣਾ ਇਹ ਹੈਗਾ, ਸਾਰਾ ਕੁਝ ਯੂਪੀ 'ਚ ਯੋਗੀ ਮੋਦੀ ਲੱਗੇ ਹਨ, ਹੈਵੇ ਹੂਵੇ ਸਾਰਾ ਕੁਝ ਕੰਮ ਕੀਤਾ ਉਹਨਾਂ ਨੇ। ਕਦੀ ਉਹ ਨਹੀਂ ਕੀਤਾ ਆਪਣੇ ਜਿਹੜੇ ਉਹ ਹੁੰਦੇ ਨਾ, ਜਿਹੜੇ ਹੈਵੇ ਹੂਵੇ, ਜਿਹੜੇ ਗੈਂਗਸਟਰ ਹੈ, ਉਹਨਾਂ ਨੂੰ ਫੜਿਆ ਗਿਆ।
ਅੱਛਾ,
ਸਾਰਾ ਕੁਝ ਕੀਤਾ ਉਹਨਾਂ ਨੇ। ਜਿਹੜੇ ਗਲਤ ਕੰਮ ਕਰਦੇ ਉਹਨਾਂ ਨੂੰ ਉਹ ਕੀਤਾ ਉਹਨਾਂ ਨੇ, ਆਪਣੇ ਬੰਦੇ ਨੇ ਉਹਨਾਂ ਨੇ ਕੀਤਾ ਸਾਰਾ ਕੁਝ। ਉਹੀ ਕਹਿੰਦੇ ਪਏ ਜੀ।
ਠੀਕ ਹੈ। ਤੁਸੀਂ ਕਹਿੰਦੇ ਗੈਂਗਸਟਰ ਫੜੇ ਆ, ਗਲਤ ਕੰਮ ਕਰਨ ਵਾਲੇ ਫੜੇ ਆ।
ਹਾਂ।
ਕੀ ਨਾਮ ਹੈ ਜੀ?
ਆਨੰਦ ਜੀ।
ਆਨੰਦ ਜੀ, ਵੋਟ ਬਣੀ ਹੈ?
ਹਾਂਜੀ ਹਾਂਜੀ।
ਕਿੱਥੇ ਬਣੀ ਹੈ? ਰੋਪੜ ਬਣੀ ਹੈ। ਫਿਰ ਕੀ ਮਾਹੌਲ ਲੱਗ ਰਿਹਾ ਰੋਪੜ 'ਚ?
ਰੋਪੜ 'ਚ ਕਾਂਗਰਸ ਦਾ ਲੱਗਦਾ ਪਿਆ ਜੀ।
ਕਾਂਗਰਸ ਦਾ ਲੱਗ ਰਿਹਾ? ਕਿਉਂ?
ਬਸ ਕਾਂਗਰਸ, ਕਿਉਂਕਿ ਆਮ ਆਦਮੀ ਪਾਰਟੀ ਨੇ ਜ਼ਿਆਦਾ ਕੁਝ ਕਰਿਆ ਨਹੀਂ ਹੈਗਾ ਤੇ ਉਹਨੇ ਜ਼ਿਆਦਾਤਰ ਨਜਾਇਜ਼, ਹਜੇ ਫਿਲਹਾਲ ਤਾਂ ਉਹਨੂੰ 5 ਸਾਲ ਹੀ ਮਿਲੇ ਹੈ, ਉਹਨੇ ਜ਼ਿਆਦਾ ਨਜਾਇਜ਼ ਕਬਜ਼ੇ ਚੱਕੇ ਹੈ, ਬਸ ਇਹੀ ਇਹੀ ਕੁਝ ਕਰਿਆ, ਪਰ ਮਾਤੜ ਬੰਦੇ ਵਾਸਤੇ ਕੁਝ ਨਹੀਂ ਸੋਚਿਆ।
ਅੱਛਾ, ਭਾਜਪਾ ਕਹਿੰਦੇ ਅਸੀਂ ਬਹੁਤ ਵਿਕਾਸ ਕਰਤਾ ਦੇਸ਼ ਦਾ।
ਵਿਕਾਸ ਤਾਂ ਦੇਸ਼ ਦਾ ਕੀਤਾ ਨਾ, Punjab ਦਾ ਵਿਕਾਸ ਤਾਂ ਕੋਈ ਨਹੀਂ ਕੀਤਾ। Punjab ਦਾ ਵਿਕਾਸ ਤਾਂ ਨਹੀਂ ਕੀਤਾ, Punjab ਨਾ Punjab ਵਾਲਿਆਂ ਨੇ ਕੁਝ ਲਿਆ, Punjab ਦਾ ਵਿਕਾਸ ਨਹੀਂ ਕਰਿਆ।
ਉਹ ਕਹਿੰਦੇ ਸਾਨੂੰ ਵੋਟਾਂ ਹੀ ਨਹੀਂ ਪਾਉਂਦੇ ਤੁਸੀਂ Punjab ਵਾਲੇ, ਫਿਰ ਅਸੀਂ Punjab ਦਾ ਵਿਕਾਸ ਕੀ ਕਰੀਏ? ਕਹਿੰਦੇ ਡਬਲ ਇੰਜਨ ਸਰ।
Punjab ਦਾ ਉਹੀ ਤਾਂ ਚੱਕਰ ਹੈ, ਇੱਕ ਵਾਰ ਲਿਆ ਕੇ ਦੇਖੋ ਤਾਂ ਹੀ ਹੈ, ਜੇ ਲਿਆਉਂਗੇ ਤਾਂ ਹੀ ਪਤਾ ਲੱਗੂਗਾ। ਜੇ ਆਮ ਆਦਮੀ ਪਾਰਟੀ ਆ ਸਕਦੀ ਤਾਂ ਭਾਜਪਾ ਵੀ ਆ ਸਕਦੀ ਹੈ, ਆ ਨਹੀਂ ਸਕਦੀ ਹੈ? ਆ ਸਕਦੀ ਹੈ,
ਪਰ ਕਾਂਗਰਸ ਵਾਲੇ ਕਹਿੰਦੇ ਇਹ ਤਾਂ ਸਿਰਫ,
ਪਰ ਉਹਦੀ ਹਜੇ ਪਹਿਚਾਣ ਨਹੀਂ ਬਣੀ ਭਾਜਪਾ ਦੀ ਇੱਥੇ।
ਪਰ
ਭਾਜਪਾ ਸਿਰਫ ਅਕਾਲੀ ਦੀ ਪਹਿਚਾਣ ਹੈ ਤੇ ਕਾਂਗਰਸ ਦੀ ਪਹਿਚਾਣ ਹੈ।
ਕਾਂਗਰਸ ਵਾਲੇ ਕਹਿੰਦੇ ਭਾਜਪਾ ਸਿਰਫ ਪ੍ਰਚਾਰ ਕਰਦੀ, ਕੰਮ ਨਹੀਂ ਕਰਦੀ।
ਕੰਮ ਕਰਦੀ ਹੈ, ਕਰਦੀ ਕਿਉਂ ਨਹੀਂ? ਜਿੱਥੇ ਦੇਖੋ ਉੱਥੇ ਕੰਮ ਕਰ ਵੀ ਰਹੀ ਹੈ, ਕਰ ਰਹੀ ਹੈ ਕੰਮ, ਹਾਈਵੇ ਬਣਾ ਰਹੀ ਹੈ, ਸਭ ਕੁਝ ਬਣਾ ਰਹੀ, ਸੈਂਟਰ ਦੇ ਰੇਲਵੇ ਬਣਾ ਰਹੀ ਹੈ, ਉਹ ਤਾਂ ਬਣਾ ਹੀ ਰਹੀ ਹੈ।
ਅੱਛਾ,
ਹਾਂ ਫੇਸ
ਕੀ ਨਾਮ ਹੈ ਤੁਹਾਡਾ?
ਮੈਨੂੰ ਕੋਈ ਪਤਾ ਹੀ ਨਹੀਂ।
ਇਹਨਾਂ ਦੀ ਨਹੀਂ ਹੈ, ਨਹੀਂ।
ਅੱਛਾ, ਇਹਨਾਂ ਦੀ ਹੈ ਨਹੀਂ। ਤੁਹਾਡੀ ਵੋਟ ਹੈਗੀ ਆ?
ਨਾ ਇਹਨਾਂ ਦੀ।
ਭਾਈ ਤੁਸੀਂ ਕਾਫੀ ਇੱਧਰ ਹੋ ਜਾਓ, ਮੈਨੂੰ ਬਹਿ ਜਾਣ ਦਿਓ ਭਾਜੀ ਕੋਲ। ਆ ਬਹਿ ਗਈ ਹੁਣ।
ਹਾਂਜੀ ਹਾਂਜੀ।
ਕਾਫੀ ਸੀਨੀਅਰ ਲੱਗ ਰਹੇ ਹੋ ਬੱਸ 'ਚ ਮੈਨੂੰ, ਮੈਂ ਤੁਹਾਡੇ ਕੋਲ ਇਸੇ ਕਰਕੇ ਆ ਕੇ ਬੈਠਾ।
ਹਾਂਜੀ।
ਤੁਸੀਂ ਉਹਦਾ ਇੱਕ ਗਾਣਾ Punjab 'ਚ ਮੁਹੰਮਦ ਸਦੀਕ ਇੱਕ ਗਾਇਕ ਹੁੰਦਾ ਸੀਗਾ ਹਨਾ, ਤੇ ਮੈਂਬਰ ਪਾਰਲੀਮੈਂਟ ਵੀ ਰਹੇ ਹੈ, ਰੋਡਵੇਜ਼ ਦੀ ਲਾਰੀ ਬੂਹਾ ਤੇ ਨਾ ਕੋਈ ਬਾਰੇ।
ਹਾਂ ਹਾਂ ਹਾਂ, ਸੁਣਿਆ ਵੀ ਹੈ। ਹਾਂ ਹਾਂ, ਨਾ ਬੁਆ ਨਾ ਬਾਰੀ।
ਹਾਂ, 1988 ਚੋਂ ਗਾਣਾ ਆਇਆ ਸੀਗਾ।
ਹਾਂਜੀ। ਹਾਂ ਹਾਂ, ਯੈਸ।
ਰੋਡਵੇਜ਼ 'ਚ ਕੋਈ ਫਰਕ ਆਇਆ?
ਨਹੀਂ, ਦੇਖੋ, ਜਦ ਫ੍ਰੀ ਦੀਆਂ ਪਾਲਿਸੀਆਂ ਰਹਿਣਗੀਆਂ ਜਾਂ ਰੈਵਨਿਊ ਨਹੀਂ ਆਏਗਾ ਤੇ ਇਹਦੀ ਇੰਪਰੂਵਮੈਂਟ ਕਿੱਥੋਂ ਹੋਣੀ ਹੈ? ਸਭ ਤੋਂ ਵੱਡੀ ਪ੍ਰੋਬਲਮ ਸਾਡੇ ਦੇਸ਼ ਦੀ ਹੈ ਵੀ ਜਿਹੜੀ ਆਪਾਂ ਫ੍ਰੀ ਦੀ ਵੰਡਦੇ ਹਾਂ, ਜਾਂ ਤਾਂ ਆਪਾਂ ਆਪਣੇ ਘਰੋਂ ਦੇ ਦਈਏ, ਫਿਰ ਸਾਨੂੰ ਕੋਈ ਆਪੱਤੀ ਨਹੀਂ।
ਹੂੰ ਹੂੰ
ਬਾਈ, ਆਪਾਂ ਟੈਕਸ ਕਾਹਦੇ ਵਾਸਤੇ ਦਿੰਦੇ ਹਾਂ? ਇਹਨਾਂ ਲੋਕਾਂ ਵਾਸਤੇ ਦਿੰਦੇ ਕਿਆ?
ਹੂੰ
ਆਪਾਂ GST 1 lakh 2 lakh ਰੁਪਏ ਅਸੀਂ ਸਾਲ ਦਾ ਦਿੰਦੇ ਹਾਂ, ਗਵਰਨਮੈਂਟ ਨੂੰ ਫ੍ਰੀ ਪਾਲਿਸੀਆਂ ਥੋੜ੍ਹੀ ਦਿੰਦੇ ਹਾਂ। ਫ੍ਰੀ ਕੋਈ ਵੀ ਹੋਵੇ, ਚਾਹੇ ਇਲੈਕਟ੍ਰਿਸਿਟੀ ਹੋਵੇ, ਚਾਹੇ ਕੋਈ ਰੈਂਟ ਹੋਵੇ, ਇਹ ਚੀਜ਼ਾਂ ਸਮਾਪਤ ਹੋਣੀਆਂ ਚਾਹੀਦੀਆਂ, ਖਤਮ ਹੋਣੀਆਂ ਚਾਹੀਦੀਆਂ। 80 ਕਰੋੜ ਨੂੰ ਜਿਵੇਂ ਰਾਸ਼ਨ ਹੈ, ਇਹਨੂੰ ਵੀ ਬੰਦ ਹੋਣਾ ਚਾਹੀਦਾ। ਕਿਉਂ ਫ੍ਰੀ ਹੈ ਕੁਝ ਨਹੀਂ? ਜਦ ਤੱਕ ਤੁਸੀਂ 80 ਕਰੋੜ ਬੰਦੇ ਨੂੰ ਰਾਸ਼ਨ ਦੇ ਸਕਦੇ ਹੋ ਤੇ 200 400 ਰੁਪਏ ਫਿਰ ਕਿਸਾਨ ਵਾਲੇ ਨੂੰ ਕਿਉਂ ਨਹੀਂ ਵਧਾ ਸਕਦੇ ਤੁਸੀਂ? ਤੁਹਾਨੂੰ ਕੀ ਤਕਲੀਫ ਹੈ ਭਾਈ? ਕੀ ਪਰੇਸ਼ਾਨੀ ਹੈ, ਦੱਸੋ? ਜਦ ਤੁਸੀਂ ਫ੍ਰੀ ਵੰਡ ਸਕਦੇ ਹੋ ਤੇ ਉਹਨਾਂ ਨੇ ਕੀ ਮਾਂ ਮਾਰੇ ਆ ਪੱਟੇ ਤੁਹਾਡੇ ਭਾਈ?
ਹਾਂ।
ਤੇ ਉਹਨਾਂ ਦੀ ਵੀ ਹੈਲਪ ਕਰੋ, ਕਿਉਂ ਨਹੀਂ ਕਰਦੇ ਹੋ?
ਅੱਛਾ, ਤੁਸੀਂ
ਬਾਕੀ ਤੁਸੀਂ ਅਗਰ ਨੈਸ਼ਨਲ ਲੈਵਲ ਤੇ ਦੇਖੋ, ਇੰਟਰਨੈਸ਼ਨਲ ਲੈਵਲ ਦੇਖੋ, ਤੇ ਹਾਈਵੇ ਆਪਣੇ ਦੇਖ ਲਓ, ਏਮਸ ਦੇਖ ਲਓ, ਆਯੁਸ਼ਮਾਨ ਦੇਖ ਲਓ, ਬੇਟੀ ਪੜਾਓ ਬੇਟੀ ਬਚਾਓ, ਹੋਰ ਦੁਨੀਆ ਭਰ ਦੀ ਸਟ੍ਰੈਟਜੀਆਂ ਆਈਆਂ ਹੈ। ਐਸਾ ਨਹੀਂ ਹੈ, ਠੀਕ ਹੈ, ਪੰਜਾਬ ਇੱਕ ਅਛੂਤਾ ਰਿਹਾ, ਇਹਦੇ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ, ਪਰੰਤੂ ਇਹਦੇ ਤੋਂ ਕਦੀ ਆਏ ਹੀ ਨਹੀਂ, ਇਸ ਕਰਕੇ ਇੰਨਾ ਵਧੀਆ ਸਕੋਪ ਬਣੇ ਹੀ ਨਹੀਂ।
ਤੁਸੀਂ ਕਹਿੰਦੇ ਜੇਕਰ ਆਉਣ ਤਾਂ ਹੋ ਸਕਦਾ ਕੁਝ ਚੰਗਾ।
ਪੋਸੀਬਿਲਿਟੀ ਹੈ, ਪੋਸੀਬਿਲਿਟੀ, ਕਿਉਂ ਨਹੀਂ? Why not? ਕਿਉਂ ਨਹੀਂ? ਆਫਟਰ ਆਲ ਇੱਥੇ ਵੀ ਪ੍ਰਕਾਸ਼ ਸਿੰਘ ਬਾਦਲ ਸਿੰਘ ਆ, ਮੈਂ ਉੱਥੇ ਉਸੇ ਪਿੰਡ ਦਾ ਹੀ ਹਾਂ, ਗਿੱਦੜਾ ਮੰਡੀ ਦਾ ਹੀ ਹਾਂ ਪ੍ਰੋਪਰ। ਤੇ ਕੰਮ ਤਾਂ ਹੋਇਆ, ਇੰਪਰੂਵਮੈਂਟ ਹੋਈ ਹੈ, ਪਰ ਉਨੀ ਨਹੀਂ ਹੋ ਪਈ ਜਿੰਨੀ ਆਪਾਂ ਕਰ ਸਕਦੇ ਸੀ, ਹੋ ਸਕਦੀ ਸੀ।
ਪਰ ਇੱਕ ਇਹ ਸਵਾਲ ਭਾਜਪਾ ਨੂੰ ਲੈ ਕੇ ਇਹ ਵੀ ਉੱਠਦਾ ਕਿ ਧਰਮ ਦੇ ਨਾਂ ਤੇ ਕੋਈ ਮੁਸਲਮਾਨ ਮੰਗਲ ਸੂਤਰ, Punjab 'ਚ ਇਹ ਚੀਜ਼ਾਂ ਨਹੀਂ ਚੱਲ ਸਕਦੀਆਂ।
ਨਹੀਂ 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 ਸਰ, ਮੈਂ ਲਾ ਗ੍ਰੈਜੂਏਟ ਹਾਂ 1993 ਦਾ, ਮੈਂ 97 ਦਾ ਪਾਸ ਆਊਟ ਹਾਂ, 93 ਮੈਂ ਫਸਟ ਈਅਰ ਸੀਗਾ। ਉਦੋਂ ਇੱਕ ਸ਼ਾਹ ਬਾਨੋ ਦਾ ਕੇਸ ਆਇਆ ਸੀਗਾ ਤੇ ਰਾਜੀਵ ਗਾਂਧੀ ਜੀ ਨੇ ਕੀ ਕੀਤਾ ਸੀ? ਰਾਤ ਨੂੰ ਸੰਸਦ ਬੁਲਾ ਕੇ ਸੁਪਰੀਮ ਕੋਰਟ ਨੂੰ ਚੈਲੰਜ ਕਰਤਾ ਸੀ, ਉਹਦਾ ਜਿਹੜਾ ਡਿਸੀਜਨ ਸੀ ਉਹੀ ਪਲਟਦਾ ਸੀਗਾ। ਉਹ ਕੀ ਸੀ? ਜਵਾਬਦੇਹੀ ਤਾਂ ਸਭ ਵਾਸਤੇ ਇੱਕ ਜੈਸੀ ਹੋਣੀ ਚਾਹੀਦੀ ਨਾ।
ਹਾਂ, ਮਤਲਬ ਕਾਂਗਰਸ ਵੀ ਇਹ ਚੀਜ਼ਾਂ ਕਰਦੀ ਆਈ ਹੈ।
Congress from the very beginning stage actually, ਅਗਰ ਤੁਸ਼ਟੀਕਰਨ ਦੀ ਨੀਤੀ ਤੋਂ ਅਗਰ ਪਿੱਛੇ ਤੁਸੀਂ ਗਰਾਊਂਡ ਤੇ ਜਾਓਗੇ ਤੇ ਤੁਸ਼ਟੀਕਰਨ ਦੀ ਨੀਤੀ ਦੀ ਸ਼ੁਰੂਆਤ ਜਿਹੜੀ ਹੈ ਕਾਂਗਰਸ ਨੇ ਹੀ ਕੀਤੀ ਹੈ। ਡਾਕਟਰ ਮਨਮੋਹਨ ਸਿੰਘ ਨੇ 1995 ਚ ਜਿਹੜਾ ਮੁਹੰਮਡਨ ਲਾ ਲਿਆਂਦਾ, ਜਿਹੜੀ ਸੰਪਤੀ ਆਈ ਉਹਨਾਂ ਨੂੰ, ਇਹਨਾਂ ਨੇ ਉਹਨਾਂ ਨੂੰ ਪਰਮਿਟ ਹੀ ਕਰਤੀ, ਉਹਨਾਂ ਦੇ ਨਾਮ ਹੀ ਲਿਖਤੀ। ਇਹ ਕੀ ਸੀ?
ਹੂੰ
ਇਹ ਤੁਸ਼ਟੀਕਰਨ ਨਹੀਂ ਤਾਂ ਹੋਰ ਕਿਆ ਹੈ? ਇੱਥੇ 50 ਜਦ ਸਟਾਰਟ, ਜਾਂ ਆਪਾਂ 47 ਆਜ਼ਾਦ ਹੋਏ ਹਾਂ, ਆਪਾਂ 95% ਸਾਡੀ ਆਬਾਦੀ ਸੀ, ਸਾਡੀ ਤਾਂ 85 ਹੋਈ ਤੇ ਉਹਨਾਂ ਦੀ ਕੋਈ ਪੁੱਛ ਗਿੱਛ ਨਹੀਂ। ਇਹ 15% ਹੋਇਆ। ਹੁਣ ਵੀ ਉਦੋਂ ਕੱਲ ਮੈਂਬਰ ਆਫ ਪਾਰਲੀਮੈਂਟ ਅੰਦਰ ਮਨਮੋਹਨ ਸਿੰਘ ਜੀ ਦਾ ਇੱਕ ਉਹਨਾਂ ਦਾ ਪਿਛਲਾ ਕੋਈ ਔਨ ਰਿਕਾਰਡ ਉਹਨਾਂ ਦੀ ਆਈ ਹੈ, ਵਾਇਰਲ ਹੋਈ ਹੈ, ਵੀ ਉਹਨਾਂ ਨੇ ਖੁਦ ਕਿਹਾ ਵੀ ਇਸ ਤੇ ਇਹਦੇ ਜਿਹੜੇ ਸੋਰਸਿਸ ਹੈ ਹਿੰਦੁਸਤਾਨ ਦੇ, ਇਹਨਾਂ ਦੇ ਤੇ ਸਭ ਤੋਂ ਪਹਿਲਾ ਅਧਿਕਾਰ ਇਹਨਾਂ ਲੋਕਾਂ ਦਾ। ਕਿਉਂ? ਵਾਈ?
ਨਹੀਂ, ਉਹ ਪੂਰੀ ਸੁਣਨ ਵਾਲੀ, ਉਹ ਜਿਹੜੀ ਵੀਡੀਓ ਤੇ ਤੁਸੀਂ ਜ਼ਿਕਰ ਕਰ ਰਹੇ ਹੋ, ਉਹ ਪੂਰੀ ਸੁਣਨ ਵਾਲੀ ਹੈ, ਪਰ ਮੈਂ ਹੁਣ ਤੁਹਾਡੇ ਤੋਂ
ਨਹੀਂ ਨਹੀਂ, ਉਸ ਨਹੀਂ ਨਹੀਂ, ਇਸ ਚੀਜ਼ ਦਾ ਆਪਾਂ ਇਸ ਮੁੱਦੇ ਤੇ ਰਾਜਨੀਤੀ ਹੀ ਨਹੀਂ ਹੋਣੀ ਚਾਹੀਦੀ।
ਹਾਂ,
ਅਲਮਤ ਕਿਆ ਹੈ? ਕਿਆ ਮਤਲਬ ਹੈ?
ਇਸ ਚੀਜ਼ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ ਹੈ, ਚਾਹੇ ਧਰਮ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ ਹੈ। ਅਸੀਂ ਵੀ ਇਹਦੇ ਫੇਵਰ 'ਚ ਨਹੀਂ ਹੈਗੇ ਕਦੀ ਵੀ।
ਨਹੀਂ ਹੋਣੀ ਚਾਹੀਦੀ। ਹਾਂ, ਹੁਣ ਮੈਂ ਤੁਹਾਡਾ ਜਿਹੜਾ ਇਲਾਕਾ ਗਿੱਦੜਬਾਹਾ, ਕੀ ਮਾਹੌਲ ਬਣਦਾ ਗਿੱਦੜਬਾਹਾ 'ਚ?
ਹਾਂ,
ਕਿੱਧਰ ਨੂੰ ਚੱਲ ਰਹੀ ਗਿੱਦੜਬਾਹਾ 'ਚ ਹਵਾ, ਕਿੱਧਰ ਨੂੰ ਚੱਲ ਰਹੀ? ਚਲੋ ਇਹ ਤਾਂ ਆਪਣਾ ਇੱਕ ਇੰਡੀਵਿਜੂਅਲ ਵਿਚਾਰ ਹੋ ਗਿਆ, ਹਵਾ ਕਿੱਧਰ ਨੂੰ ਚੱਲ ਰਹੀ ਹੈ?
ਉੱਥੇ ਜ਼ਿਆਦਾਤਰ ਹੀ ਜ਼ੋਰ ਅਕਾਲੀਆਂ ਦੇ ਰਹਿੰਦਾ ਹੈ ਜ਼ਿਆਦਾਤਰ। ਉਹ ਸੀਟ ਬਹੁਤ ਘੱਟ ਕਦੀ ਹਾਰੇ ਆ ਉਹ ਲੋਕ। ਉਹਨਾਂ ਨੇ ਆਪਣੇ ਏਰੀਏ 'ਚ ਕੰਮ ਕੀਤਾ, ਉਹਨਾਂ ਨੇ ਆਪਣੇ ਏਰੀਏ ਨੂੰ ਡਿਵੈਲਪ ਕੀਤਾ, ਇਹਦੇ ਕੋਈ ਸ਼ੰਕਾ ਨਹੀਂ ਹੈ। ਬਾਕੀ ਆਲ ਓਵਰ Punjab ਦੀ ਪੋਜੀਸ਼ਨ ਜ਼ਿਆਦਾ ਪਰੰਪਰਾਗਤ ਸੀਟ, ਹਾਂ, ਯੈਸ,
ਅੱਛਾ, ਜਿਹੜੀ ਪਰਮਪਾਲ ਕੌਰ ਤੁਸੀਂ ਬਠਿੰਡੇ, ਹਾਂ, ਤੇ ਹਰਸਿਮਰਤ ਕੌਰ ਬਾਦਲ ਹੈ ਜਿਹੜੇ, ਕੀ ਲੱਗਦਾ ਇਸ ਵਾਰ ਭਾਜਪਾ ਦਾ ਤਾਂ ਅਲੱਗ ਤੋਂ ਰਸਤਾ ਹੈਗਾ, ਉਹ ਜਿਹੜੀ ਵੋਟ ਕੱਟੀ ਜਾਣੀ ਉਹ ਕਿੱਧਰ ਨੂੰ ਜਾਊਗੀ ਵੋਟ?
ਗਿੱਦੜਾ ਮੰਡੀ, ਹਾਂ, ਉੱਥੇ, ਹਾਂ।
ਉਹ ਤਾਂ ਭਾਜਪਾ ਨੂੰ ਤਾਂ ਪੈਣੀ ਪੈਣੀ ਵੋਟ, ਹਰਸਿਮਰਤ ਕੌਰ ਬਾਦਲ ਦੀ ਜਿਹੜੀ ਵੋਟ ਕੱਟਣੀ ਹੈ ਉਹ ਜਾਣੀ ਕਿੱਧਰ ਨੂੰ ਫਿਰ?
ਇਹ ਹੁਣ ਦੇਖੋ ਜੀ, ਵੇਟ ਐਂਡ ਸੀ ਵਾਲੀ ਗੱਲ ਹੈ ਇਹ ਤਾਂ। ਉਹ ਅੱਜ ਦਾ ਵੋਟਰ ਬਹੁਤ ਸਮਝਦਾਰ ਹੈ, ਵੈਲ ਕੁਆਲੀਫਾਈਡ ਹੈ, ਪੜ੍ਹਿਆ ਲਿਖਿਆ। ਉਹ ਗੱਲਾਂ ਤਾਂ ਹੁਣ ਹੋ ਗਈਆਂ ਖਤਮ ਵੀ ਆਪਾਂ ਕਿਸੇ ਨੂੰ ਕੋਈ ਵੀ ਲਾਲਚ ਦੇ ਕੇ ਆਪਾਂ ਉਹਨੂੰ ਮੋਡੀਫਾਈ ਕਰ ਸਕਦੇ ਹਾਂ, ਐਸਾ ਕੁਝ ਨਹੀਂ ਹੈ। ਇਹ ਤਾਂ ਵੇਟ ਐਂਡ ਸੀ ਵਾਲੀ ਨੀਤੀ ਹੈ। ਸਾਇਲੈਂਟ ਵੋਟਰ ਹੈ ਅੱਜ ਦੀ ਡੇਟ 'ਚ, ਕੋਈ ਪਤਾ ਨਹੀਂ ਅੰਦਰ ਜਾ ਕੇ ਅਗਲੇ ਨੇ ਕਿੱਥੇ ਵੋਟ ਪਾਣੀ ਹੈ, ਨਹੀਂ ਪਾਣੀ ਹੈ। ਬਾਕੀ ਜ਼ਿਆਦਾਤਰ ਜਿਹੜੀ ਪੋਸੀਬਿਲਿਟੀ ਹੈ ਉਸ ਏਰੀਆ ਅੰਦਰ ਤਾਂ ਉਹਨਾਂ ਦਾ ਹੀ ਜ਼ੋਰ ਰਹੇਗਾ।
ਉਸ ਏਰੀਏ 'ਚ ਮੁੱਦੇ ਕਿਹੜੇ ਪ੍ਰਭਾਵਿਤ ਕਰਦੇ ਜ਼ਿਆਦਾਤਰ?
ਤੇ ਮੁੱਦੇ ਤਾਂ ਆਮ ਕਾਮਨ ਜਿਹੇ ਹੀ ਰਹਿੰਦੇ ਜੀ ਹਰ ਜਗ੍ਹਾ, ਚਾਹੇ Haryana ਹੋਵੇ ਜਾਂ Punjab ਹੋਵੇ। ਮੁੱਦੇ ਤਾਂ ਲੋਕਾਂ ਦੀ ਬੇਸਿਕ ਨੀਡ ਹੈ। ਮਹਿੰਗਾਈ ਹੈ, ਬਹੁਤ ਬੜਾ ਮੁੱਦਾ ਹੈ, ਅਨਇੰਪਲੋਇਮੈਂਟ ਬਹੁਤ ਬੜਾ ਮੁੱਦਾ ਹੈ, ਐਜੂਕੇਸ਼ਨ ਹੈ, ਮੈਡੀਕਲ ਹੈ। ਇਹਨਾਂ ਚਾਰ ਪੰਜ ਬੇਸਿਕਲੀ ਆਪਣੇ ਕੋਲ ਜ਼ਰੂਰਤਾਂ ਹੁੰਦੀਆਂ। ਅਗਰ ਇਹੀ ਚੀਜ਼ਾਂ ਦੇ ਆਪਾਂ ਪ੍ਰਮੋਟ ਕਰ ਦਈਏ ਤੇ ਫਿਰ ਆਮ ਬੰਦੇ ਦੀ ਮੇਰੇ ਸਾਥ ਕੋਈ ਪਰੇਸ਼ਾਨੀ ਨਹੀਂ ਹੈ, ਮੈਂ ਤਾਂ ਨਹੀਂ ਮੰਨਦਾ। Okay sir, thanks so nice.
ਤਾਂ ਬੇਸਿਕ ਮੁੱਦੇ ਹੈਗੇ, ਜਨਤਾ ਉਸੇ ਮੁੱਦਿਆਂ ਉੱਪਰ ਫੋਕਸ ਕਰੂਗੀ। ਪਰ ਇਸ ਵਾਰ ਇਲੈਕਸ਼ਨ ਇਸ ਕਰਕੇ ਥੋੜਾ ਜਿਹਾ ਅਲੱਗ ਹੋਣ ਵਾਲਾ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਅਲੱਗ-ਅਲੱਗ ਚੋਣ ਲੜ ਰਹੇ ਹੈ। ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਵੀ ਮੈਦਾਨ ਦੇ ਵਿੱਚ ਨੇ ਤੇ ਨਾਲ ਦੀ ਨਾਲ ਜੇਕਰ ਗੱਲ ਕਰੀਏ, ਜਨਤਾ ਇਸ ਵਾਰ ਪੱਤੇ ਨਹੀਂ ਖੋਲ ਰਹੀ। ਜੇਕਰ ਆਪਾਂ ਕਹਿ ਦਈਏ ਕਿ ਹਵਾ ਇਸ ਵਾਰ ਨਹੀਂ ਚੱਲ ਰਹੀ ਕਿ ਆਖਰਕਾਰ ਕਿੱਧਰ ਨੂੰ ਜਾਣਾ ਹੈ। ਕੈਮਰਾ ਪਰਸਨ ਸੁਰਿੰਦਰ ਦੇ ਨਾਲ ਆਸ਼ੂ ਅਨੇਜਾ, living India news, ਮੋਹਾਲੀ।